ਆਹ ਦੇਖੋ, ਜਿਵੇਂ ਹੁਣ ਆਪਾਂ ਚਿਕਨ ਬਣਾਉਣਾ ਨਾ, ਇਹ ਤੋਂ ਐਮ ਦੱਬ ਕੇ ਪੈਂਤੀ ਮਿੰਟਾਂ ਨੂੰ ਚਿਕਨ ਬਣ ਕੇ ਆਟੋਮੈਟਿਕ ਰੈਡੀ ਹੋ ਜੂ ਬਾਈ। ਆਹ ਦੇਖੋ, ਹੁਣ ਟਾਈਮ ਲੱਗ ਗਿਆ। ਲਓ ਬਾਈ, ਕੁਛ ਨਹੀਂ ਕਰਨਾ, ਇਹ ਲੈ ਚਾਹੇ ਬਾਈ ਦੁਰਮਟ ਨਾ ਕੁੱਟ ਲਿਓ, ਇਹ ਨਹੀਂ ਹੈਗਾ ਵੀ ਇਹਦੇ ਵਿੱਚੋਂ ਤੁਹਾਨੂੰ ਆਹ ਤੇਲ ਜਾਂ ਘਿਓ ਨਿਕਲ ਜੂ। ਹਾਂ ਵੀ ਸੱਜਣੋ, ਕੀ ਹਾਲ ਨੇ ਸਾਰਿਆਂ ਨੂੰ? ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਵੀਰੇ ਵੀਰ ਭਰਾਵਾਂ ਨੂੰ। ਅੱਜ ਤੁਹਾਨੂੰ ਵੀਰੇ ਜਿਹੜੇ ਚਿਕਨ ਖਾਣ ਦੇ ਸ਼ੌਕੀਨ ਨੇ ਨਾ, ਵੀ ਚਿਕਨ ਜਿਹੜਾ ਕਿ ਬਿਨਾਂ ਆਇਲ ਤੋਂ ਬਣੂਗਾ, ਬਿਨਾਂ ਅੱਗ ਤੋਂ ਬਣੂਗਾ, ਇੱਕ ਨਵੀਂ ਮਸ਼ੀਨ ਲਿਆਤੀ ਆਪਾਂ, ਨਾਲੇ ਆਪਣੇ ਸਾਰਿਆਂ ਦੇ ਬਜਟ 'ਚ ਆਉਂਦੀ ਹੈ। ਉਸ ਤੋਂ ਪਹਿਲਾਂ ਆਪਾਂ ਨਾ ਮਸ਼ੀਨ ਤੁਹਾਨੂੰ ਬਾਅਦ 'ਚ ਦਿਖਾਵਾਂਗੇ ਬਾਈ, ਪਹਿਲਾਂ ਇਹਨੂੰ ਮੈਰੀਨੇਟ ਕਰਨਾ ਦੱਸਦੇ ਵੀ ਕਿਵੇਂ ਕਰਨਾ। ਆਪਾਂ ਦੇਖੋ ਜੀ, ਆਹ ਮੁਰਗਾ ਲੈਤਾ ਹੈਗਾ, ਇਹਨੂੰ ਸਾਫ਼ ਕੀਤਾ। ਉਸ ਤੋਂ ਬਾਅਦ ਬਾਈ ਆਪਾਂ ਇਹਦੇ ਨਾਲ ਪਾਵਾਂਗੇ ਨਿੰਬੂ, ਜਿਹਨੂੰ ਲੈਮਨ ਵੀ ਕਹਿ ਦਿੰਦੇ ਨੇ ਬਾਈ, ਲੋੜ ਅਨੁਸਾਰ। ਇਹਦਾ ਬੈਨੀਫਿਟ ਸਭ ਤੋਂ ਵੱਡਾ ਵੀਰੇ ਇਹ ਹੋਣਾ ਹੈਗਾ, ਇਹ ਆਇਲੀ ਨਹੀਂ ਹੋਣਾ, ਇਹਦੇ ਵਿੱਚ ਬਿਲਕੁਲ ਤੇਲ ਨਹੀਂ ਹੋਣਾ ਹੈਗਾ। ਜਿਹੜਾ ਆਪਾਂ ਹੁਣ ਪਾਵਾਂਗੇ ਮਾੜਾ ਮੋਟਾ ਸਵਾਦ ਅਨੁਸਾਰ, ਚਾਹੇ ਦੇਸੀ ਘਿਓ ਪਾ ਲਓ, ਚਾਹੇ ਘਰ ਦਾ ਕੱਢਿਆ ਹੋਇਆ ਸਰ੍ਹੋਂ ਦਾ ਤੇਲ ਪਾ ਲਓ ਬਾਈ। ਉਸ ਤੋਂ ਬਾਅਦ ਬਾਈ ਟੇਸਟ ਵਾਸਤੇ ਚਿੱਲੀ ਪਾ ਲਈ ਆਪਾਂ। ਉਸ ਤੋਂ ਬਾਅਦ ਬਾਈ ਆਪਾਂ ਘਰੇ ਆਪਣੇ ਸਾਰਿਆਂ ਦੇ ਹੁੰਦੀ ਹੈ ਦਹੀਂ ਬਾਈ, ਉਹ ਪਾ ਲਓ ਬਾਈ, ਜਿੰਨੀ ਵੀ ਲੋੜ ਆ ਉਨੀ ਪਾ ਸਕਦੇ ਆ, ਵੱਧ ਘੱਟ ਆਪਾਂ। ਹੁਣ ਇਹਦੇ ਵਿੱਚ ਵਾਰੀ ਹੈਗੀ ਮਸਾਲਿਆਂ ਦੀ, ਨੂਣ ਮਿਰਚ ਦੀ। ਪਹਿਲਾਂ ਬਾਈ ਆਪਾਂ ਇਹਦੇ ਵਿੱਚ ਨਮਕ ਪਾਉਣਾ ਹੈਗਾ ਆਪਣੇ ਟੇਸਟ ਅਨੁਸਾਰ। ਉਸ ਤੋਂ ਬਾਅਦ ਬਾਈ ਆਪਾਂ ਹਲਦੀ ਪਾਉਣੇ ਆ। ਉਸ ਤੋਂ ਬਾਅਦ ਬਾਈ ਆਮਚੂਰ ਪੈਣਾ ਇਹ 'ਚ, ਇਹ ਆਮਚੂਰ ਬਾਈ। ਉਸ ਤੋਂ ਬਾਅਦ ਆ ਗਈ ਬਾਈ ਦੇਗੀ ਮਿਰਚ, ਨਾਲੇ ਤਾਂ ਇਹ ਕਲਰ ਵਧੀਆ ਦੇ ਦਿੰਦੀ ਹੈ ਬਾਈ, ਨਾਲੇ ਟੇਸਟ ਦੇ ਦਿੰਦੀ ਹੈ। ਜਿਹੜਾ ਆਪਾਂ ਹਨਾ ਬਾਈ ਦੁਕਾਨਾਂ 'ਤੇ ਖਾਂਦੇ ਹੈਗੇ, ਉਹ ਆਇਲੀ ਹੁੰਦਾ ਹੈਗਾ, ਪਤਾ ਨਹੀਂ ਕਹੇ ਜਿਹੇ ਤੇਲ ਹੁੰਦੇ ਨੇ। ਇੱਕ ਮੈਂ ਨਵੀਂ ਗੱਲ ਸੁਣੀ ਹੈ, ਪਹਿਲਾਂ ਮੈਨੂੰ ਵੀ ਨੌਲੇਜ ਹੈ ਨਹੀਂ ਸੀ, ਵੀ ਜਿਹੜਾ ਜਿਹਦੇ ਵਿੱਚ ਇੱਕ ਦੋ ਵਾਰੀ ਸਮਾਨ ਬਣ ਜੇ ਤੇਲ 'ਚ, ਉਹ ਤੇਲ ਬਹੁਤ ਜ਼ਹਿਰੀਲਾ ਹੋ ਜਾਂਦਾ ਬਾਈ। ਹੁਣ ਬਾਈ ਆਹ ਆ ਗਈ ਪੀਸੀ ਹੋਈ ਕਾਲੀ ਮਿਰਚ। ਇਹ ਸਾਰਾ ਬਾਈ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣਾ ਹੈਗਾ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਤੇ ਆਹ ਚੀਜ਼ ਹੈ ਬਾਈ ਜਿਹੜੀ ਤੁਹਾਨੂੰ ਦੱਸਣੀ ਹੈਗੀ, ਦੇਖਣ ਵਾਲੇ ਨੂੰ ਇਹ ਲੱਗੂ ਮਿੱਠਾ ਸੋਡਾ ਹੈ, ਕੋਈ ਕਹੂ ਦੇਸੀ ਖੰਡ ਹੈ, ਇਹ ਕੋਰਨ ਫਲੋਰ ਹੈ ਬਾਈ, ਠੀਕ ਹੈ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਇਹ ਤੋਂ ਬੈਸਟ ਆਪਸ਼ਨ ਇੱਕ ਹੋਰ ਹੈਗੀ, ਚੌਲਾਂ ਦਾ ਆਟਾ ਪੀਹ ਲਓ। ਜਿਹੜਾ ਚੌਲਾਂ ਦਾ ਆਟਾ ਪੀਹ ਕੇ ਤੁਸੀਂ ਬਣਾਓਗੇ, ਇੰਨਾ ਕ੍ਰਿਸਪੀ ਬਣੂ ਉਹਦੇ ਨਾਲ, ਤੁਸੀਂ ਕਿਆ ਬਾਤ ਹੈ, ਇਹਦੀ ਲੋੜ ਨਹੀਂ ਹੈਗੀ, ਠੀਕ ਹੈ। ਤੇ ਹੁਣ ਲਾਸਟ ਦੇ ਵਿੱਚ ਬਾਈ ਆਪਣੇ ਕੋਲੇ ਮੀਟ ਮਸਾਲਾ। ਇਹ ਸਮਾਨ ਬਾਈ ਮਸਾਲੇ ਪਾ ਲਏ ਆਪਾਂ ਜਦੋਂ ਸਾਰੇ, ਉਸ ਤੋਂ ਬਾਅਦ ਬਾਈ ਦੋ ਕੁ ਚਮਚ ਨਾ ਆਪਾਂ ਇਹਦੇ ਵਿੱਚ ਵੀ ਥੱਲੇ ਨਾ ਲੱਗੇ ਉਹਦੇ ਉਹਦੇ ਕਰਕੇ ਦੋ ਕੁ ਚਮਚ ਬਸ ਤੇਲ ਦੇ ਵਿੱਚ ਹੀ ਪਾਉਣੇ ਨੇ, ਉਹ ਵੀ ਘਰ ਦੇ ਦੇ। ਬਸ ਆਹ ਕੰਮ ਆ ਬਾਈ ਇਹ 'ਚ। ਹੁਣ ਇਹਨੂੰ ਹੱਥਾਂ ਨਾਲ ਆਪਾਂ ਮੈਰੀਨੇਟ ਕਰਨਾ। ਮੈਰੀਨੇਟ ਜਿੰਨਾ ਤੁਸੀਂ ਪੁਰਾਣਾ ਕਰਕੇ ਰੱਖੋਗੇ ਓਨਾ ਹੀ ਤੁਹਾਡੇ ਲਈ ਬੈਸਟ ਹੈ ਬਾਈ। ਨਹੀਂ ਜੇ ਆਪਾਂ ਨੂੰ ਜਲਦੀ ਵੀ ਹੈ ਤਾਂ ਘੱਟੋ ਘੱਟ ਅੱਧਾ ਘੰਟਾ ਤਾਂ ਹੋ ਗਿਆ ਹੋਵੇ ਬਾਈ। ਜੇ ਤੁਹਾਡੇ ਕੋਲੇ ਆਂਡਾ ਹੋਵੇ ਤਾਂ ਉਹ ਵੀ ਪਾ ਸਕਦੇ ਹਾਂ ਆਪਾਂ ਇੱਕ ਇਹ 'ਚ। ਹੁਣ ਇਹ ਆਪਣਾ ਮੈਰੀਨੇਟ ਹੋ ਚੁੱਕਿਆ, ਇਹਨੂੰ ਹੁਣ ਆਪਾਂ ਇੱਦਾਂ ਹੀ ਅੱਧਾ ਘੰਟਾ ਪਿਆ ਰਹਿਣ ਦੇਵਾਂਗੇ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਬਾਈ ਮਸ਼ੀਨ ਕਿਹੜੀ ਹੈਗੀ ਹੈ, ਕੀ ਉਹਦਾ ਨਾਮ ਹੈ, ਕੀ ਪ੍ਰਾਈਜ਼ ਹੈ ਉਹਦੀ, ਕਿੱਥੋਂ ਮਿਲਦੀ ਹੈ, ਕਿਵੇਂ ਹੈ ਗੱਲਬਾਤ, ਸਭ ਕੁਝ ਦੱਸਾਂਗੇ ਬਾਈ ਤੁਹਾਨੂੰ। ਹਾਂ ਵੀ ਸੱਜਣੋ, ਆਜੋ ਹੁਣ ਤੁਹਾਨੂੰ ਦਿਖਾਉਣੇ ਆ ਉਹ ਮਸ਼ੀਨ ਜਿਹਦੇ ਵਿੱਚ ਆਪਾਂ ਚਿਕਨ ਤਿਆਰ ਕਰਾਂਗੇ। ਆਜੋ ਬਾਈ, ਇਹ ਹੈ ਵੀਰੇ ਉਹ ਮਸ਼ੀਨ, ਇਹਨੂੰ ਕਹਿੰਦੇ ਨੇ ਏਅਰ ਫਰਾਈਡ। ਹਾਂਜੀ, ਏਅਰ ਫਰਾਈਡ। ਹੁਣ ਨਾ ਇਹਨੂੰ ਆਪਾਂ ਖੋਲ੍ਹਣਾ ਇੱਦਾਂ, ਠੀਕ ਆ ਬਾਈ। ਇਹਨੂੰ ਖੋਲ ਕੇ ਥੋੜਾ ਥੋੜਾ, ਬਸ ਜ਼ਿਆਦਾ ਨਹੀਂ, ਬਸ ਇੰਨਾ ਹੀ ਕੰਮ ਹੈ। ਇੰਨਾ ਕੁ ਵੀ ਤਾਂ ਲਾਉਣਾ ਆਪਾਂ ਵੀ ਇਹ ਚਿਪਕੇ ਨਾ ਥੱਲੇ ਚਿਕਨ। ਲੈ ਵੀਰੇ, ਬਸ ਇੰਨਾ ਕੀ ਲਾਉਣਾ ਹੈਗਾ। ਇਹ ਤੁਸੀਂ ਦੇਖੋਗੇ ਬਿਲਕੁਲ ਡਰਾਈ ਹੋਊਗਾ ਬਿਲਕੁਲ। ਹੁਣ ਇਹਦੇ ਵਿੱਚ ਆਪਾਂ ਪੀਸ ਚਿਣਨੇ ਨੇ। ਲੈ ਵੀ ਮਿੱਤਰੋ, ਬਸ ਇਹਦੇ ਵਿੱਚ ਬਈ ਹੁਣ ਇਹ ਐ ਇਹ ਇੰਨਾ ਹੀ ਕੰਮ ਆਪਣਾ ਪਾਤਾ। ਹੁਣ ਆਹ ਦੇਖੋ, ਇਹਨੂੰ ਬਈ ਐਦਾਂ ਔਨ ਕਰਨਾ, ਠੀਕ ਆ। ਜੇ ਤੁਸੀਂ ਛੇਤੀ ਪਕਾਉਣਾ ਤਾਂ ਆਹ ਟਾਈਮ ਜਿਹੜਾ ਇੱਕ ਸੌ ਅੱਸੀ ਹੈਗਾ, ਇਹਨੂੰ ਵਧਾ ਵੀ ਸਕਦੇ ਆ ਤੇ ਮਿੰਟਾਂ ਨੂੰ ਘਟਾ ਵੀ ਸਕਦੇ ਆ, ਠੀਕ ਹੈ। ਆ ਜਿਵੇਂ ਫਰੈਂਚ ਫਰਾਈ ਬਣਾਉਣੇ ਨੇ, ਮੱਛੀ ਬਣਾਉਣੀ ਹੈ, ਚਿਕਨ ਬਣਾਉਣਾ, ਉਹ ਤੇ ਲੈ ਜਾਓ। ਆਹ ਦੇਖੋ, ਜਿਵੇਂ ਹੁਣ ਆਪਾਂ ਚਿਕਨ ਬਣਾਉਣਾ ਨਾ, ਇਹ ਤੋਂ ਐਮ ਦੱਬ ਕੇ ਇਹ ਹੋਣਾ ਚਿਕਨ ਤੇ ਹੈਗਾ। ਚਿਕਨ ਆਹ ਦੇਖੋ, ਐ ਡੱਬੀ ਜੀ ਬੁੜਕਣ ਜੇ ਲੱਗੀ ਦੀ, ਠੀਕ ਆ ਬਾਈ। ਹੁਣ ਇੱਕ ਸੌ ਸੱਠ ਟੈਂਪਰੇਚਰ ਹੈ, ਪੈਂਤੀ ਮਿੰਟਾਂ ਨੂੰ ਚਿਕਨ ਬਣ ਕੇ ਆਟੋਮੈਟਿਕ ਰੈਡੀ ਹੋ ਜੂ ਬਾਈ। ਆਹ ਦੇਖੋ, ਹੁਣ ਟਾਈਮ ਲੱਗ ਗਿਆ, ਆਹ ਆਵਾਜ਼ ਆਉਣ ਲੱਗੀ। ਦੇਖੋ, ਇਹਨੇ ਹਵਾ ਨਾਲ ਹੀ ਪੱਕਣਾ, ਨਾ ਕਿ ਕੋਈ ਅੱਗ ਨਾ ਕੁਝ ਹੋਰ। ਮਿੱਤਰੋ, ਆਪਾਂ ਇਹਦਾ ਲਾਇਆ ਸੀ ਪੈਂਤੀ ਮਿੰਟ ਦਾ ਟਾਈਮ, ਉਹ ਟਾਈਮ ਹੋ ਗਿਆ ਪੂਰਾ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦਾ ਚਿਕਨ ਤਿਆਰ ਹੋਇਆ ਇਹਦੇ ਵਿੱਚ, ਠੀਕ ਹੈ ਵੀਰੇ। ਲਓ ਬਈ, ਕੁਛ ਨਹੀਂ ਕਰਨਾ, ਇਹ ਲੈ ਚਿਕਨ ਤੁਹਾਡਾ ਗਰਮਾ ਗਰਮ ਤਿਆਰ। ਪਹਿਲਾਂ ਤਾਂ ਕਲਰ ਦੇਖੋ ਵੀਰੇ ਕਿੰਨਾ ਸੋਹਣਾ ਹੈ। ਕਿਉਂ ਕੁਛ ਨਹੀਂ ਕੀਤਾ ਹੈਗਾ ਇਹ 'ਚ ਆਪਾਂ। ਚਾਹੇ ਬਾਈ ਦੁਰਮਟ ਨਾਲ ਕੁੱਟ ਲਿਓ, ਚਾਹੇ ਦੁਰਮਟ ਨਾਲ ਕੁੱਟ ਲਿਓ, ਇਹ ਨਹੀਂ ਹੈਗਾ ਵੀ ਇਹਦੇ ਵਿੱਚੋਂ ਤੁਹਾਨੂੰ ਤੇਲ ਜਾਂ ਘਿਓ ਨਿਕਲ ਜੂ। ਚਲੋ ਹੁਣ ਬਾਈ ਆਪਾਂ ਖਾ ਕੇ ਤੁਹਾਨੂੰ ਟੇਸਟ ਦੱਸਦੇ ਹਾਂ ਕਿੱਦਾਂ ਦਾ ਹੋਇਆ, ਕਿ ਦੇਖਦੇ ਹਾਂ ਕਿਵੇਂ ਬਣਿਆਗਾ। ਇੱਕ ਦੀ ਹੋਰ ਖਾਸੀਅਤ ਹੈ, ਜਿਵੇਂ ਹੁਣ ਸਰਦੀ ਹੈ, ਆਮ ਮੀਟ ਜਾਂ ਪਕੌੜੇ ਠੰਡੇ ਹੋ ਜਾਂਦੇ ਨੇ, ਇਹ ਜਲਦੀ ਠੰਡੇ ਨਹੀਂ ਹੁੰਦੇ ਹੈਗੇ, ਅੰਦਰ ਤੱਕ ਗਰਮ ਰਹੂ ਇਹ।